ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਵਾਲੇ ਦਿਨ ਕਹਿੰਦੇ ਭਾਰਤ ਆਜ਼ਾਦ ਹੋ ਗਿਆ ਸੀ। ਜ਼ਬਰਦਸਤੀ ਘਰਾਂ ਵਿੱਚ ਆਜ਼ਾਦੀ ਵੰਡੀ ਜਾ ਰਹੀ ਹੈ, ਤਿਰੰਗੇ ਦਿੱਤੇ ਜਾ ਰਹੇ ਨੇ ਕਿ ਆਪਣੇ ਮਕਾਨਾਂ ਦੇ ਛੱਤਾਂ ਦੇ ਉੱਪਰ ਲਗਾਓ। ਹਾਂ, ਭਾਰਤ ਆਜ਼ਾਦ ਹੈ। ਸਾਡੇ ਨੌਜਵਾਨ ਤਿਰੰਗੇ 'ਚ ਲਿਪਟ ਕੇ ਆਉਂਦੇ ਨੇ ਤੇ ਸਾਡੇ ਤੋਂ ਦੇਸ਼ ਭਗਤੀ ਦਾ ਸਬੂਤ ਮੰਗਦੇ ਨੇ। ਹਾਂ, ਭਾਰਤ ਆਜ਼ਾਦ ਹੈ। ਜੇ ਅੱਗੇ ਹੋ ਕੇ ਗੋਲੀਆਂ ਖਾਈਏ ਤਾਂ ਦੇਸ਼ ਭਗਤ, ਜੇ ਹੱਕ ਮੰਗੀਏ ਤਾਂ ਅੱਤਵਾਦੀ। ਹਾਂ, ਭਾਰਤ ਆਜ਼ਾਦ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਨ ਵਾਲੇ ਦੋਸ਼ੀ ਫੜੇ ਨਹੀਂ ਗਏ, ਜੇਲ੍ਹਾਂ ਦੇ ਵਿੱਚ ਬੰਦ ਨਹੀਂ ਕੀਤੇ ਗਏ। ਹਾਂ, ਭਾਰਤ ਆਜ਼ਾਦ ਹੈ। ਜੂਨ ਉੱਨੀ ਸੌ ਚੁਰਾਸੀ ਵਿੱਚ ਹੋਏ ਕਤਲੇਆਮ ਦੇ ਦੋਸ਼ੀ ਸ਼ਰੇਆਮ ਘੁੰਮ ਰਹੇ ਨੇ। ਹਾਂ, ਭਾਰਤ ਆਜ਼ਾਦ ਹੈ। ਬੰਦੀ ਸਿੰਘ ਸਜ਼ਾ ਪੂਰੀ ਕਰਨ ਤੋਂ ਬਾਅਦ ਵੀ ਜੇਲ੍ਹਾਂ ਦੇ ਵਿੱਚ ਨੇ ਤੇ ਪਖੰਡੀ ਸਾਧ ਪਰੋਲ ਤੇ ਬਾਹਰ ਆ ਜਾਂਦੇ ਨੇ। ਹਾਂ, ਭਾਰਤ ਆਜ਼ਾਦ ਹੈ। ਝੂਠੇ ਐਨਕਾਊਂਟਰ ਕਰਨ ਵਾਲੇ ਤੇ ਮਾਵਾਂ ਦੇ ਪੁੱਤਾਂ ਨੂੰ ਸ਼ਹੀਦ ਕਰਨ ਵਾਲੇ ਆਜ਼ਾਦ ਘੁੰਮ ਰਹੇ ਨੇ। ਹਾਂ, ਭਾਰਤ ਆਜ਼ਾਦ ਹੈ। ਨਸ਼ੇ ਦਾ ਵਪਾਰ ਕਰਨ ਵਾਲੇ ਤੇ ਸ਼ਰੇਆਮ ਮਾਵਾਂ ਦੇ ਪੁੱਤਾਂ ਨੂੰ ਗੋਲੀਆਂ ਮਾਰ ਕੇ ਕਤਲੇਆਮ ਕਰਨ ਵਾਲੇ ਆਜ਼ਾਦ ਘੁੰਮ ਰਹੇ ਨੇ। ਹਾਂ, ਭਾਰਤ ਆਜ਼ਾਦ ਹੈ। ਜਿਨ੍ਹਾਂ ਨੇ ਦੇਸ਼ ਦਾ ਪੈਸਾ ਖਾਧਾ ਆ ਤੇ ਲੁੱਟਿਆ ਹੈ ਤੇ ਧਰਮ ਦੇ ਨਾਂ ਤੇ ਦੰਗੇ ਕਰਵਾਏ ਨੇ ਤੇ ਆਪਸ ਵਿੱਚ ਧਰਮਾਂ ਨੂੰ ਲੜਾਇਆ ਹੈ, ਉਹ ਆਜ਼ਾਦ ਨੇ। ਨਾ ਉਹਨਾਂ ਵਾਸਤੇ ਕੋਈ ਕਾਨੂੰਨ ਹੈ, ਨਾ ਕੋਈ ਜੇਲ੍ਹ ਹੈ, ਨਾ ਕੋਈ ਕੈਦ ਹੈ। ਤਿਰੰਗਾ ਚੜਾਉਣ ਵਾਲੀ ਆਜ਼ਾਦੀ ਦਾ ਸਿੱਖਾਂ ਨੇ ਬਾਈਕਾਟ ਕੀਤਾ ਆ। ਗੁਰੂ ਸਾਹਿਬ ਜੀ ਨੇ ਕਿਹਾ ਹੈ, ਰਾਜ ਕਰੇਗਾ ਖਾਲਸਾ, ਕੀ ਰਹੇ ਨਾ ਕੋਏ। ਇਸ ਲਈ ਖਾਲਸੇ ਦਾ ਕੋਈ ਖਾਸ ਦਿਨ ਨਹੀਂ ਹੈ, ਉਹ ਸਦਾ ਹੀ ਆਜ਼ਾਦ ਹੈ, ਸੁਤੰਤਰ ਹੈ। ਤੇ ਰਹੀ ਗੱਲ ਦੁਨੀਆ ਦੇ ਤਖਤਾਂ ਦੀ, ਜਿੱਦਣ ਅਕਾਲ ਪੁਰਖ ਨੇ ਬਿਠਾਉਣਾ ਹੋਇਆ ਨਾ, ਦੁਨੀਆ ਦੀ ਕੋਈ ਤਾਕਤ ਵੀ ਨਹੀਂ ਰੋਕ ਸਕਦੀ। ਇਸ ਲਈ ਨਿਸ਼ਾਨ ਸਾਹਿਬ ਸਦਾ ਹੀ ਆਜ਼ਾਦ ਹੈ, ਆਜ਼ਾਦੀ ਦਾ ਪ੍ਰਤੀਕ ਹੈ, ਕਿਉਂਕਿ ਅਕਾਲ ਪੁਰਖ ਆਜ਼ਾਦ ਹੈ, ਉਹ ਗੁਲਾਮ ਨਹੀਂ ਹੈਗਾ ਤੇ ਉਹਦਾ ਖਾਲਸਾ ਵੀ ਗੁਲਾਮ ਨਹੀਂ ਹੈ।